ਬਟਾਲਾ ਵਿਖੇ ਇੱਕ ਲੇਡੀ SHO ਤੇ ਵਕੀਲਾਂ ਦੇ ਵਿਚਕਾਰ ਜੰਮ ਕੇ ਹੰਗਾਮਾ ਹੋਇਆ। SHO ਤੇ ਦੋਸ਼ ਲੱਗੇ ਕਿ ਉੱਥੋਂ ਦੇ ਇੱਕ ਵਕੀਲ ਨੂੰ ਉਹਨਾਂ ਨੇ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਸੀ। ਉਸ ਤੋਂ ਬਾਅਦ ਵਕੀਲਾਂ ਨੂੰ ਗੁੱਸਾ ਆਇਆ। ਵਕੀਲਾਂ ਨੇ ਥਾਣੇ ਦੇ ਅੰਦਰ ਲੇਡੀ SHO ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਪੂਰਾ ਮਸਲਾ ਕੀ ਆ? ਕਾਰਨ ਇਹ ਕਿ ਬਾਰ ਐਸੋਸੀਏਸ਼ਨ ਬਟਾਲਾ ਅਤੇ ਥਾਣਾ ਸਿਟੀ ਬਟਾਲਾ ਦੀ ਲੇਡੀ SHO Khushboo Sharma ਵਿਚਕਾਰ ਬੀਤੀ ਸ਼ਾਮ ਜੰਮ ਕੇ ਵਿਵਾਦ ਹੋਇਆ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਤਿੰਦਰਪਾਲ ਸਿੰਘ ਕਾਹਲੋਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੋਸ਼ ਲਗਾਏ ਕਿ ਬੁੱਧਵਾਰ ਸ਼ਾਮ ਨੂੰ ਥਾਣਾ ਸਿਟੀ ਦੀ ਮਹਿਲਾ SHO ਦੇ ਕਹਿਣ ਤੇ ਉਹਨਾਂ ਨੂੰ ਅੱਧਾ ਘੰਟਾ ਥਾਣੇ ਵਿੱਚ ਬੰਦ ਰੱਖਿਆ। SHO ਦੇ ਹੁਕਮਾਂ ਤੇ ਥਾਣੇ ਦਾ ਮੁੱਖ ਗੇਟ ਬੰਦ ਕਰ ਦਿੱਤਾ ਗਿਆ। ਇਸ ਘਟਨਾ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਗੁੱਸੇ ਵਿੱਚ ਆਏ ਵਕੀਲਾਂ ਨੇ ਅੱਜ ਕਚਹਿਰੀ ਦਾ ਕੰਮਕਾਜ ਠੱਪ ਰੱਖਣ ਦੀ ਚੇਤਾਵਨੀ ਦਿੱਤੀ ਆ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਤਿੰਦਰਪਾਲ ਸਿੰਘ ਕਾਹਲੋਂ ਅਤੇ ਵਕੀਲਾਂ ਨੇ ਦੋਸ਼ ਲਗਾਇਆ ਕਿ ਲੇਡੀ SHO ਨੇ ਉਹਨਾਂ ਨਾਲ ਚੰਗਾ ਵਿਵਹਾਰ ਨਹੀਂ ਕੀਤਾ। ਜਦੋਂ ਉਹ ਥਾਣੇ ਅੰਦਰ ਗੱਲਬਾਤ ਕਰ ਰਹੇ ਸਨ ਤਾਂ SHO ਖੁਸ਼ਬੂ ਸ਼ਰਮਾ ਨੇ ਗੇਟ ਤੇ ਹੀ ਤੈਨਾਤ ਪੁਲਿਸ ਮੁਲਾਜ਼ਮਾਂ ਨੂੰ ਬਾਹਰਲਾ ਗੇਟ ਬੰਦ ਕਰਨ ਦੇ ਹੁਕਮ ਦਿੱਤੇ ਨੇ ਤੇ ਅੱਧੇ ਘੰਟੇ ਤੱਕ ਉਹਨਾਂ ਨੂੰ ਥਾਣੇ ਅੰਦਰੋਂ ਬਾਹਰ ਨਹੀਂ ਆਉਣ ਦਿੱਤਾ ਗਿਆ। ਵਕੀਲਾਂ ਅਨੁਸਾਰ ਉਹ ਪੁਲਿਸ ਦੀ ਧੱਕੇਸ਼ਾਹੀ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਅਦਾਲਤਾਂ ਕੰਮਕਾਜ ਠੱਪ ਰੱਖਣਗੇ ਅਤੇ ਕਿਸੇ ਵੀ ਮੁਕੱਦਮੇ ਦੀ ਪੈਰਵੀ ਨਹੀਂ ਕਰਨਗੇ।
I am the Satinderpal Singh Kahlon, President, Bar Association Batala. ਤੇ ਜਿਹੜਾ ਮੇਨ ਮੁੱਦਾ ਸੀ, ਉਹ ਮੁੱਦਾ ਸੀ ਮੇਰੇ ਬਾਰ ਮੈਂਬਰ ਦਾ ਹੀ ਮੁੱਦਾ ਸੀ। ਹਮੇਸ਼ਾ ਹੀ ਤਰ੍ਹਾਂ ਦੀ ਮੈਂ ਆਪਣੇ ਬਾਰ ਦੇ ਮੈਂਬਰ ਨਾਲ ਹਮੇਸ਼ਾ ਨਾਲ ਖਲੋਨਾ ਵਾਂ। ਇੱਕ ਬਾਰ ਦੇ ਮੈਂਬਰ ਦਾ ਮੁੱਦਾ ਸੀ ਗੁਰੂ ਤੇਗ ਬਹਾਦਰ ਕਲੋਨੀ ਦੇ ਵਿੱਚ ਇੱਕ ਸਿੰਪਲ ਕੰਧ ਦਾ, ਠੀਕ ਆ। ਚਲੋ ਉਹ ਕੰਧ ਦਾ ਮਸਲਾ ਤੇ ਸਿਵਲ ਨੇਚਰ ਸੀ, ਉਹ ਚੀਜ਼ ਹੋ ਜਾਣੀ ਸੀ ਹੱਲ। ਬਟ ਇਹ ਆ ਵੀ ਸਭ ਤੋਂ ਵੱਡੀ ਗੱਲ ਆ ਵੀ ਉਹ ਮੈਡਮ SHO ਨੇ, ਮੈਂ ਵੀਡੀਓ ਵੀ ਅਪਲੋਡ ਤੁਹਾਨੂੰ ਕਰ ਦੂੰਗਾ ਸਰ ਨੂੰ, ਵੀ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਉੱਥੇ।
ਕਿਹੜੇ SHO?
Khushboo Sharma ji, city SHO Batala. ਮੈਂ ਇਲੀਗਲ ਕਨਫਾਈਨ ਕੀਤਾ ਗਿਆ ਮੈਨੂੰ ਤੇ ਮੈਂ ਫॉर the time being ਤੇ ਇਹ ਐਕਸ਼ਨ ਮੈਂ ਲਵਾਂਗਾ। ਮੇਰੀ ਆਪਣੀ ਟੀਮ, ਜਿਹੜੀ ਮੇਰੀ ਟੀਮ ਬੈਠੀ ਆ ਇੱਥੇ, ਟੀਮ ਨਾਲ ਪੁੱਛ ਕੇ ਮੈਂ ਐਕਸ਼ਨ ਲਵਾਂਗਾ, ਜੋ ਵੀ ਐਕਸ਼ਨ ਲਵਾਂਗਾ। ਤੇ ਪੰਜਾਬ ਬੰਦ ਜੇ ਕਰਾਉਣਾ ਪਿਆ, ਪੰਜਾਬ ਵੀ ਮੈਂ ਆਪਣੀ ਕਾਲ ਦਊਂਗਾ ਜੇ ਲੋੜ ਪਈ। ਵੀ ਵੇਖੋ, ਮੈਂ ਪਹਿਲਾਂ ਸਵੇਰੇ ਵੀ ਬਹਿ ਕੇ ਗਿਆ ਉੱਥੇ ਥਾਣੇ, ਪੁਲਿਸ ਸਟੇਸ਼ਨ ਸਿਟੀ, ਸ਼ਾਮੀ ਵੀ ਬਹਿ ਕੇ ਗਿਆ ਤੇ ਮੈਨੂੰ ਅੱਗੋਂ ਮੈਂ ਤੇ ਮੇਰੀ ਟੀਮ ਜਾਂਦੀ ਆ ਤੇ ਅੱਗੋਂ ਮੈਨੂੰ ਵਾਰਨਿੰਗ ਦੇ ਰਿਹਾ, ਮੈਨੂੰ ਫੋਨ ਦੇ ਉੱਪਰ ਵਾਰਨਿੰਗ ਦੇ ਕਿ ਜੇ ਤੁਸੀਂ ਨਹੀਂ ਗਏ ਤੇ I will charge you in that that section. ਮੈਂ ਕੀ ਗੁਨਾਹ ਕਰ ਲਿਆ? ਮੈਂ ਤੇ ਆਪਣੇ ਇੱਕ ਵਕੀਲ ਦਾ ਇੱਕ ਚੁੱਕਿਆ ਹੀ ਮੁੱਦਾ, ਠੀਕ ਆ। ਉਹ ਇੱਕ ਰੈਵਨਿਊ ਨੇਚਰ ਆ, ਸਿਵਲ ਨੇਚਰ ਆ, ਠੀਕ ਆ, ਤੁਸੀਂ ਉਸ ਸਿਵਲ ਨੇਚਰ ਦੇ ਇੱਕ ਸਾਈਡ ਤੇ ਰਹਿ ਗਿਆ। ਮੈਂ ਇੱਕ ਸਿੰਪਲੀ ਹਮੇਸ਼ਾ ਇਹ ਗੱਲ ਕਹਿਣ ਡਿਆ ਹਾਂ ਪਰਸੋਂ ਚੌਥ ਦਾ ਵੀ ਪਟਵਾਰੀ ਸੱਦ ਲਓ, ਕੁਝ ਸੱਦ ਲਓ, ਕੁਝ ਕਰਕੇ ਕਰ ਲਓ। ਤੇ ਗੱਲ ਹੋਈ ਆ ਜਦੋਂ ਉੱਥੇ ਗੱਲਾਂ ਚੱਲਦੀਆਂ ਪਈਆਂ ਸੀ ਸਾਰਾ ਕੁਝ ਵੀ ਆਹ ਨਿਬੇੜਨਾ ਸਾਰਾ ਕੁਝ। ਮੈਂ ਕਿਹਾ ਜੀ ਚਲੋ ਨਿਬੇੜੋ ਸਾਰਾ ਕੁਝ। ਮੈਂ ਕਿਹਾ ਚਲੋ, ਮੈਂ ਉੱਥੇ ਹਿਸਾਬ ਲਾਇਆ ਵੀ ਨਹੀਂ ਨਿਬੜਨੀ। ਮੈਂ ਦੱਸਤਾ ਵੀ ਇਨ ਦਾ ਕੋਰਟ ਮੇਰਾ ਸਿਵਲ ਨੇਚਰ ਵੀ, ਸਿਵਲ ਮੈਟਰ ਵੀ ਮੇਰਾ ਉੱਥੇ ਪੈਂਡਿੰਗ ਆ, ਮੈਂ ਸਿਵਲ ਮੈਟਰ ਵੀ ਪਾਊਂਗਾ, ਸਟੇ ਵੀ ਪਾਊਂਗਾ, ਸਭ ਕੁਝ ਪਾਊਂਗਾ, ਠੀਕ ਆ, ਤੇ ਕੁਝ ਨਹੀਂ ਆ। ਉਸ ਤੋਂ ਮੈਂ ਜਦੋਂ ਬਾਹਰ ਨਿਕਲਿਆ, ਬਾਹਰ ਨਿਕਲ ਕੇ ਤੇ ਮੈਂ ਵੇਖਿਆ ਵੀ ਚਲੋ ਮੈਂ ਸਾਰੇ ਵਕੀਲਾਂ ਨੂੰ, ਮੈਨੂੰ ਬਾਹਰ ਆਵਾਜ਼ ਮਾਰ ਕੇ, ਭਾਜੀ ਆ ਜਾਓ ਹੁਣ ਚੱਲੀਏ ਆਪਾਂ ਬਾਹਰ, ਹੈ ਨਾ। ਤੇ ਬਾਹਰ ਜੋ ਨਿਕਲਣ ਲੱਗਾ ਮੈਂ ਤੇ ਮੈਨੂੰ ਸੰਤਰੀਆਂ ਦਾ, ਮੈਂ ਕਿਹਾ ਨਹੀਂ, ਕਹਿੰਦਾ ਤੁਸੀਂ ਨਹੀਂ, ਕਹਿੰਦਾ ਬਾਹਰ ਜਾਣਾ। ਮੈਂ ਕਿਹਾ ਤੈਨੂੰ ਫਿਰ ਮੇਰੇ ਇੱਕ ਵਕੀਲ ਸਾਹਿਬ ਸੀ, ਮੈਂ ਉਹਨੂੰ ਕਿਹਾ ਵੀ ਤੂੰ ਵੀਡੀਓ ਬਣਾ ਸਾਰੀ, ਠੀਕ ਹੈ। ਤੇ ਮੇਰੇ ਇੱਕ ਵਕੀਲ ਸਾਹਿਬ ਹੋਰ ਵੀ ਵਕੀਲ ਸਾਹਿਬ ਅੰਦਰ ਹੈਗੇ ਸੀ ਕਾਫੀ, ਤੇ ਉਹਨਾਂ ਪੁੱਛਿਆ ਵੀ ਆ ਕਿਉਂ ਨਹੀਂ ਜਾਣ ਦੇਣਾ? ਨਹੀਂ ਜੀ, ਮੇਰੇ SHO ਨੇ ਆਖਿਆ ਵਾ, ਖੁਸ਼ਬੂ ਸ਼ਰਮਾ ਜੀ ਨੇ, ਵੀ ਮੈਂ ਇਹਨੂੰ ਬਾਹਰ ਨਹੀਂ ਜਾਣ ਦੇਣਾ, ਵੀ ਆਹ ਗੱਲਾਂ ਹੋਈਆਂ। But within 2 and 3 minutes ਉਹ ਆਪ ਹੀ ਬਾਹਰ ਆਈ ਆ, ਆਪ ਬਾਹਰ ਆ ਕੇ ਕਹਿੰਦੀ ਬੂਹਾ ਖੋਲ ਦੋ। ਮੈਂ ਤਾਂ ਕਹਿੰਦਾ ਪਰਚਾ ਦਿਓ। ਵੇਖੋ, ਮੈਂ ਇੱਕ ਚੁਣਿਆ ਹੋਇਆ ਪ੍ਰਧਾਨ ਵਾਂ ਤੇ ਹੁਣ ਜੇ ਮੈਨੂੰ ਮਜਬੂਰ ਕਰਨਗੇ ਤੇ ਮਜਬੂਰ ਕੀ ਕਰਨਾ ਵਾ? ਦੇਖੋ ਜੀ, ਅਸੀਂ ਇਨਸਾਫ ਦਿਵਾਉਣ ਵਾਲੇ ਬੰਦੇ, ਸਾਡੇ ਨਾਲ ਹੀ ਐਡਾ ਧੱਕਾ ਹੋਣ ਡਿਆ ਤੇ ਹੁਣ ਮੈਂ ਕੀ ਬਟਾਲਾ ਪੁਲਿਸ ਕੋ ਕੀ ਉਮੀਦ ਰੱਖੂੰਗਾ ਵੀ ਇੱਕ ਆਮ ਬੰਦੇ ਨੂੰ ਕੀ ਇਹ ਦੇਣਗੇ? ਬਟਾਲਾ ਕੱਲ ਬੰਦ ਕਰਾਉਣ ਲੱਗਾ ਜੀ, ਕੱਲ ਬਟਾਲਾ ਕੋਰਟ ਦੀ ਹੜਤਾਲ ਮੈਂ ਕਰਾਉਣ ਲੱਗਾ ਜੀ। ਤੇ ਜੇ ਇਨਪੋਸੀਬਲ ਹੋਇਆ ਵੀ ਮੈਂ ਤੁਹਾਡੀ ਨੌਲੇਜ 'ਚ ਸਾਰੀ ਪ੍ਰੈਸ ਨੂੰ ਲਿਆ ਦੂੰਗਾ। ਜੇ ਪੰਜਾਬ ਬੰਦ ਕਰਨ ਦੀ ਲੋੜ ਪਈ, ਤੁਹਾਡੀ ਨੌਲੇਜ 'ਚ ਮੈਂ ਆਲਵੇਜ਼ ਲਿਆ ਦੂੰਗਾ। ਪਹਿਲੀ ਗੱਲ ਤੇ ਕੱਲ ਬਟਾਲਾ ਕੋਰਟ ਦੀ ਸਟ੍ਰਾਈਕ ਹੋਏਗੀ, ਮੇਰੀ ਵਰਕ ਆਫ ਹੋਏਗਾ।
ਮੇਰਾ ਨਾਮ ਹੈ ਗੁਰਜੋਤ ਸਿੰਘ ਰੰਧਾਵਾ, ਐਡਵੋਕੇਟ, ਬਟਾਲਾ 'ਚ ਪ੍ਰੈਕਟਿਸ ਕਰਦਾ ਮੈਂ।
ਜੀ, ਕੀ ਮੈਟਰ ਹੋਇਆ ਜੀ?
ਮੈਟਰ ਇਹ ਹੈ ਵੀ ਮੇਰੀ ਮਦਰ ਤੇ ਸਿਸਟਰ ਨੇ ਜਗ੍ਹਾ ਵੇਚੀ ਸੀ, ਉਹਨਾਂ ਦਾ ਜਿੰਨਾ ਸ਼ੇਅਰ ਬਣਦਾ ਸੀ ਉਹਦੇ ਤੋਂ ਵੇਚ ਕੇ ਵੱਧ। ਇਹ ਆ ਮੇਨ ਮੈਟਰ। ਉਹਨਾਂ ਦੇ 9 ਮਰਲੇ ਬਣਦੇ ਸੀ, ਉਹਨਾਂ ਨੇ 12.5 ਵੇਚਤੇ। ਇਹ ਜਿਹੜੇ ਬੰਦਿਆਂ ਨੇ ਜਗ੍ਹਾ ਲਈ ਆ ਹੁਣ, ਇਹ ਜਗ੍ਹਾ ਲੈਣ ਤੋਂ ਪਹਿਲਾਂ ਸਾਡੇ ਕੋਲ ਆਏ, ਇਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਨੂੰ ਐਗਜ਼ੈਕਟ ਦੱਸੀ ਵੀ ਆਹ ਪੋਜੀਸ਼ਨ ਆ। ਉਸ ਤੋਂ ਬਾਅਦ ਇਹ ਕਹਿੰਦਾ ਵੀ ਮੈਂ ਪੈਸੇ ਬੜੇ ਦੇ ਬੈਠਾ, ਮੇਰਾ ਨੁਕਸਾਨ ਹੋ ਜਾਣਾ, ਵੀ ਕੋਈ ਹੱਲ ਹੋ ਸਕਦਾ ਇਹਦਾ, ਵੀ ਜਿੰਨੀ ਉਹਨਾਂ ਦੀ ਬਣਦੀ ਮੈਂ ਉਨੀ ਰਜਿਸਟਰੀ ਕਰਾ ਲਾਂ। ਇਹਨਾਂ ਨੇ, ਮੈਂ ਕਿਹਾ ਜੀ ਕਰਾ ਲਓ। ਇਹਨਾਂ ਨੇ 9 ਮਰਲੇ ਦੀ ਰਜਿਸਟਰੀ ਕਰਾ ਲਈ। 9 ਮਰਲੇ ਦੀ ਰਜਿਸਟਰੀ ਕਰਾ ਕੇ ਪਲਾਟ ਦੇ ਵਿੱਚ 9 ਮਰਲੇ ਤੇ ਆਪਣੀ ਕੰਧ ਕਰ ਲਈ। ਉਸ ਤੋਂ ਬਾਅਦ ਹੁਣ ਅਗਲਾ ਥਾਂ ਤੇ ਮੇਰਾ ਸੀ, ਅਸੀਂ ਆਪਣੀ ਕੰਧ ਢਾਹ ਕੇ ਕੱਲ ਗਾਂਹ ਕਰਨ ਲੱਗੇ ਆ ਤੇ ਉਸ ਤੋਂ ਬਾਅਦ ਸਾਨੂੰ ਕੱਲ ਆਣ ਕੇ ਸ਼ਾਮੀ ਇਹ ਇੱਕ ਬੰਦੇ ਨੇ ਰਾਈਫਲ ਲਈ ਹੋਈ ਸੀ ਨਾਲ ਮੋਢੇ ਤੇ, ਨਾਲ 10-12 ਬੰਦੇ ਹੋਰ ਸੀ ਤੇ ਆਣ ਕੇ ਸਾਡੇ ਗਲ ਪਏ ਨੇ, ਗਾਲੀ ਗਲੋਚ ਸਾਡੇ ਨਾਲ ਕਰਨ ਲੱਗੇ ਵੀ ਇਹ ਥਾਂ ਸਾਡੀ ਆ। ਉਸ ਤੋਂ ਬਾਅਦ ਪੁਲਿਸ ਆਈ, ਪੁਲਿਸ ਸਾਨੂੰ ਕਹਿੰਦੀ ਚਲੋ ਥਾਣੇ। ਅਸੀਂ ਪੁਲਿਸ ਦੇ ਨਾਲ ਥਾਣੇ ਚੱਲ ਗਏ ਆ। ਅੱਧਾ ਘੰਟਾ ਉੱਥੇ ਅਸੀਂ ਥਾਣੇ ਬੈਠੇ ਰਹੇ, ਇਹ ਨਹੀਂ ਗਏ। ਅੱਧਾ ਘੰਟਾ ਅਸੀਂ ਵੇਟ ਕਰਕੇ ਅਸੀਂ ਵਾਪਸ ਆ ਗਏ ਆ ਘਰ। ਘਰ ਆ ਗਏ ਆ ਅਸੀਂ, ਘਰ ਆਣ ਕੇ ਆਪਣੇ ਬੈਠੇ ਆ ਲਾਉਨ 'ਚ ਹੀ ਤੇ ਉਸ ਤੋਂ ਬਾਅਦ ਫੇਰ ਆ ਗਈ ਪੁਲਿਸ ਵਾਲੇ, ਚਾਰ ਮੁਲਾਜ਼ਮ ਆ ਗਏ ਆ ਤੇ ਆਣ ਕੇ ਸਾਨੂੰ ਕਹਿੰਦੇ ਆ ਵੀ ਚਲੋ ਜੀ, ਥਾਣੇ ਜਾਣਾ ਪੈਣਾ।
ਮੈਂ ਪੁੱਛਿਆ ਕਿਸ ਮੈਟਰ 'ਤੇ? ਕਹਿੰਦੇ ਤੁਹਾਡੇ ਖਿਲਾਫ ਦਰਖਾਸਤ ਆ। ਮੈਂ ਭਾਈ ਦਰਖਾਸਤ ਆ ਤੇ ਤੁਸੀਂ ਟਾਈਮ ਦੇ ਦਿਓ, ਸਵੇਰੇ ਆ ਜਾਂਗੇ। ਰਾਤ ਇਹ ਵੇਲੇ 8:30 ਵਜੇ ਦਰਖਾਸਤ ਦਾ ਕੀ ਨਿਪਟਾਰਾ ਹੋਣਾ? ਕਹਿੰਦੇ ਨਹੀਂ ਜੀ, ਸਾਨੂੰ ਮੈਡਮ ਨੇ ਕਿਹਾ ਵਾ ਵੀ ਹੁਣੇ ਉਹਨਾਂ ਨੂੰ ਲੈ ਕੇ ਆਓ ਜਿਵੇਂ ਮਰਜ਼ੀ। ਤੇ ਉਸ ਤੋਂ ਬਾਅਦ ਫਿਰ ਅਸੀਂ ਆਖਿਆ ਕਿ ਠੀਕ ਹੈ, ਤੇ ਲੈ ਕੇ ਜਾਣਾ ਤੇ ਆਹ ਲਓ, ਆਹ ਫੜੋ ਸਾਨੂੰ ਤੇ ਲੈ ਜਾਓ, ਚੁੱਕ ਕੇ ਲੈ ਜਾਓ। ਉਸ ਤੋਂ ਬਾਅਦ ਸਾਨੂੰ ਅੱਜ ਸਵੇਰੇ 11:30 ਵਜੇ ਦਾ ਟਾਈਮ ਦਿੱਤਾ ਸੀ। ਅਸੀਂ 11:30 ਗਏ, ਉੱਥੇ ਗੱਲ ਹੋਈ ਆ। ਉੱਥੇ ਵੀ ਉਦੋਂ SHO ਆਪ ਹੈ ਨਹੀਂ ਸੀ। ਅਸੀਂ ਉੱਥੇ ਅੱਧਾ ਪੌਣਾ ਘੰਟਾ ਬੈਠੇ ਰਹੇ, ਗੱਲਬਾਤ ਹੋਈ ਆ। ਉੱਥੇ ਉਹਨਾਂ ਦੇ ਕੋਈ ਸਬ ਇੰਸਪੈਕਟਰ ਸੀਗੇ ਹੋਰ ਨਾਲ, ਉਹਨਾਂ ਨੂੰ ਅਸੀਂ ਸਾਰੀ ਗੱਲ ਸਮਝਾ ਕੇ ਤੇ ਅਸੀਂ ਆ ਗਏ।
ਸਬ ਇੰਸਪੈਕਟਰ ਸੀ।
ਅਸੀਂ ਅਜੇ ਕੋਰਟ ਜਾਣ ਹੀ ਡਏ ਸੀ ਕਿ 2 ਵਜੇ ਤੋਂ ਬਾਅਦ ਸਾਡਾ ਲੱਗੀ ਹੋਈ ਸੀ ਬਹਿਸ ਤੇ ਕੇਸ, ਤੇ ਅਸੀਂ ਅਜੇ ਕੋਰਟ ਜਾਣ ਡੇ ਸੀ ਤੇ ਮੈਡਮ ਨੇ ਮਗਰੋਂ ਫੋਨ ਕੀਤਾ ਤੇ ਫੋਨ ਕਰਕੇ ਮੈਡਮ ਕਹਿਣ ਡਈ ਵੀ ਤੁਸੀਂ ਚੱਲ ਗਏ ਜੇ, ਹੁਣੇ ਆਓ, ਨਹੀਂ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਆ। ਅਸੀਂ ਮੈਡਮ ਨੂੰ ਦੱਸਿਆ, ਮੈਡਮ ਕੇਸ ਆਰਗੂਮੈਂਟ ਤੇ ਲੱਗਿਆ ਹੋਇਆ ਵਾ, ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ। ਤੇ ਕਹਿੰਦੇ ਠੀਕ ਹੈ, 3:30 ਆ ਜਾਓ। ਅਸੀਂ 3:30 ਦੁਬਾਰਾ ਗਏ, 3:30 ਜਾ ਕੇ ਮੈਡਮ ਨੂੰ ਮਿਲੇ ਆ ਤੇ ਸਾਨੂੰ ਮੈਡਮ ਨੇ ਕੋਈ ਬਹੁਤ ਗੱਲ ਹੀ ਕੋਈ ਨਹੀਂ ਕੀਤੀ। ਮੈਡਮ ਨੇ ਸਿਰਫ ਇੱਕੋ ਗੱਲ ਕੀਤੀ ਵੀ ਤੁਸੀਂ ਕੰਧ ਢਾਈ ਆ।
ਸੈਕਸ਼ਨ ਗਿਣਾਇਆ ਬਸ।
ਮੈਂ ਹਾਂਜੀ, ਮੈਂ ਆਪਣੇ ਘਰ ਦੀ ਕੰਧ ਢਾਈ ਆ। ਕਹਿੰਦੀ ਵੇਖੋ ਫਿਰ ਆਫੈਂਸ ਤੇ ਬਣ ਗਿਆ ਨਾ। ਮੈਂ ਉਹ ਕਿਵੇਂ ਜੀ, ਆਪਣੇ ਘਰ ਦੀ ਮੈਂ ਕੰਧ ਢਾਈ ਆ, ਕਿਸੇ ਦੀ ਤੇ ਢਾਈ ਨਹੀਂ ਆ, ਜਿਹੜੀ ਉਹਨਾਂ ਦੀ ਕੰਧ ਉਹ ਐਜ਼ it is ਉੱਥੇ ਆ। ਉਸ ਤੋਂ ਬਾਅਦ ਮੈਡਮ ਮੈਨੂੰ ਕਹਿਣ ਡਈ 506, 427, 447 ਦਾ ਪ੍ਰਾਈਮਾ ਫੇਸੀ ਤੁਹਾਡੇ ਖਿਲਾਫ ਬਣਦਾ ਵਾ। ਮੈਂ ਜੀ ਵੇਖ ਲਓ ਫਿਰ ਬਣਦਾ ਵਾ ਤਾਂ ਤੁਸੀਂ ਪਰਚਾ ਦੇ ਦਿਓ।
ਉਧਰ ਜਦ ਮੀਡੀਆ ਨੇ ਗੱਲਬਾਤ ਕੀਤੀ ਲੇਡੀ SHO Khushboo Sharma, ਉਹਨਾਂ ਨੇ ਕਿਹਾ, ਦੋਸ਼ ਲਗਾਏ ਕਿ ਵਕੀਲਾਂ ਦੇ ਇੱਕ ਸਾਥੀ ਵੱਲੋਂ ਨਸ਼ੇ ਦੀ ਹਾਲਤ ਵਿੱਚ ਸ਼ਿਕਾਇਤਕਰਤਾ ਦੀ ਕੰਧ ਢਾਹ ਦਿੱਤੀ ਗਈ ਸੀ, ਜਿਸ ਦੀ ਸ਼ਿਕਾਇਤ ਤੇ ਵਕੀਲਾਂ ਨੂੰ ਗੱਲਬਾਤ ਕਰਨ ਲਈ ਬੁਲਾਇਆ ਗਿਆ ਸੀ, ਪਰ ਉਹਨਾਂ ਨੇ ਥਾਣੇ ਵਿੱਚ ਹੰਗਾਮਾ ਕੀਤਾ। ਲੇਡੀ SHO ਨੇ ਇਸ ਗੱਲ ਨੂੰ ਨਕਾਰਿਆ ਕਿ ਵਕੀਲਾਂ ਨੂੰ ਥਾਣੇ ਅੰਦਰ ਬੰਦ ਰੱਖਿਆ ਗਿਆ ਸੀ। ਉਹਨਾਂ ਕਿਹਾ ਕਿ ਸੰਤਰੀ ਨੇ SHO ਤੋਂ ਪੁੱਛੇ ਬਿਨਾਂ ਗੇਟ ਖੋਲ੍ਹਣ ਲਈ ਮਨਾ ਜ਼ਰੂਰ ਕੀਤਾ ਸੀ, ਕਿਉਂਕਿ ਸੰਤਰੀ ਨੂੰ ਇਹ ਧਿਆਨ ਰੱਖਣਾ ਪੈਂਦਾ ਕਿ ਥਾਣੇ ਤੋਂ ਬਾਹਰ ਜਾਣ ਵਾਲਾ ਕਿਤੇ ਕੋਈ ਦੋਸ਼ੀ ਤਾਂ ਨਹੀਂ। ਉਹਨਾਂ ਨੇ ਕਿਹਾ ਕਿ ਰਾਜ਼ੀਨਾਮਾ ਨਾ ਹੋਣ ਦੀ ਸੂਰਤ ਵਿੱਚ ਕੰਧ ਢਾਉਣ ਵਾਲੇ ਵਕੀਲ ਖਿਲਾਫ ਸ਼ਿਕਾਇਤਕਰਤਾ ਦੀ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਸਕਦੀ ਹੈ, ਜਦਕਿ ਵਕੀਲਾਂ ਖਿਲਾਫ ਵੀ ਥਾਣੇ ਵਿੱਚ ਹੰਗਾਮਾ ਕਰਨ ਦੇ ਦੋਸ਼ ਹੇਠ ਕਾਰਵਾਈ ਕੀਤੀ ਜਾ ਸਕਦੀ ਹੈ।
ਕੱਲ੍ਹ ਇੱਕ ਮਾਮਲਾ ਰਿਪੋਰਟ ਹੋਇਆ ਕਿ ਕੁਝ ਵਕੀਲਾਂ ਵੱਲੋਂ ਜਿਹੜਾ ਹੈ ਸ਼ਰਾਬ ਪੀ ਕੇ ਜਿਹੜਾ ਇੱਕ ਕੰਧ ਢਾਈ ਗਈ ਹੈ ਕਿਸੇ ਦੀ ਪਲਾਟ ਦੀ। ਕੰਪਲੇਨੈਂਟ ਰਿਪੋਰਟ ਕੀਤਾ ਕਿ ਮੇਰੇ ਇੱਦਾਂ ਦਾ ਪਲਾਟ ਮੈਂ ਖਰੀਦਿਆ ਸੀਗਾ, ਜਿਹੜੀ ਕੰਧ ਜਿਹੜੀ ਹੈ ਵਕੀਲਾਂ ਵੱਲੋਂ ਢਾਹ ਦਿੱਤੀ ਗਈ ਹੈ। ਇੱਕ ਤੇ ਉਹਨਾਂ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਹੈ ਔਰ ਸਾਡੇ ਨਾਲ ਜਿਹੜੇ ਆ ਬਦਤਮੀਜ਼ੀ ਵੀ ਕਰ ਰਹੇ, ਕੋਈ ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ ਹੈਗੇ। ਜਿਹਦੇ ਬਿਹਾਫ ਤੇ ਉਹਨਾਂ ਨੂੰ ਕੱਲ੍ਹ ਬੁਲਾਇਆ ਗਿਆ ਸੀ ਥਾਣੇ। ਕੱਲ੍ਹ ਸ਼ਾਮ ਨੂੰ ਇਹ ਆਏ ਆ, ਇਹਨਾਂ ਨੂੰ ਕਿਹਾ ਕਿ ਆਪਣੇ ਜਿਹੜੇ ਵੀ ਕਾਗਜ਼ਾਤ ਵਗੈਰਾ ਹੈਗੇ ਪੇਸ਼ ਕਰੋ। ਤੇ ਜਿਸ ਸੰਬੰਧੀ ਨੇ ਜਦੋਂ ਆਪਣੇ ਕਾਗਜ਼ਾਤ ਪ੍ਰਾਪਰਟੀ ਦੇ ਪ੍ਰੋਪਰ ਪੇਸ਼ ਕੀਤੇ ਹੈ ਕਿ ਸਾਡੀ ਆਹ ਪ੍ਰਾਪਰਟੀ ਹੈਗੀ ਆ, ਆਹ ਇਹਦੇ ਕਾਗਜ਼ਾਤ ਹੈਗੇ, ਆਹ ਇਹਦੀ ਐਨਓਸੀ ਹੈਗੀ, ਐਵਰੀਥਿੰਗ ਔਨ ਰਿਕਾਰਡ। ਦੂਸਰੀ ਪਾਰਟੀ ਕੋਲ ਕੋਈ ਚੀਜ਼ ਨਹੀਂ ਸੀਗੀ। ਉਹਨਾਂ ਨੇ ਕੀ ਕੀਤਾ, ਮੌਕੇ ਤੋਂ ਨਿਕਲ ਗਏ ਐਂਡ ਥਾਣੇ ਤੋਂ ਖਿਸਕ ਗਏ। ਜਿਸ ਸੰਬੰਧੀ ਡੀਡੀਆਰ ਵੀ ਲੌਜ ਕੀਤੀ ਗਈ ਐਂਡ 750 ਦੇ ਅੰਡਰ ਸੈਕਸ਼ਨ, ਮਤਲਬ ਕਿ ਜਿਹੜੀ 107, 150 ਸੀਆਰਪੀਸੀ ਤਹਿਤ ਜਿਹੜੀ ਹੈ ਪ੍ਰੀਵੈਂਟਿਵ ਐਕਸ਼ਨ ਵੀ ਅਮਲ ਵਿੱਚ ਲਿਆਂਦਾ ਗਿਆ, ਕਿਉਂਕਿ ਉਹਨਾਂ ਨੇ ਸ਼ਰਾਬ ਬਹੁਤ ਪੀਤੀ ਸੀ। ਇਹ ਦੁਬਾਰਾ ਜਿਹੜਾ ਇੱਕ ਲੜਾਈ ਹੋਣ ਦਾ ਖਤਰਾ ਵੀ ਸੀ।
ਸੈਕਿੰਡ ਡੇ ਅੱਜ ਫਿਰ ਇਹਨਾਂ ਨੇ ਟਾਈਮ ਲਿਆ ਸੀ 11:30 ਥਾਣੇ ਆਉਣ ਦਾ, ਇਸੇ ਦਰਖਾਸਤ ਦੇ ਚੱਲਦੇ ਜਿਹੜਾ ਇਹਨਾਂ ਦਾ ਪਲਾਟ ਦਾ ਡਿਸਪਿਊਟ ਸੀ ਐਂਡ ਵਕੀਲਾਂ ਵੱਲੋਂ ਜਿਹੜਾ ਹੈਗਾ ਗੁਰਜੋਤ ਸਿੰਘ ਅਤੇ ਉਹਨਾਂ ਦੇ ਨਾਲ ਸਤਿੰਦਰ ਸਿੰਘ ਕਾਹਲੋਂ ਅਤੇ ਹੋਰ ਅੰਨ੍ਹੇ ਵਿਅਕਤੀ, ਇਹਨਾਂ ਵੱਲੋਂ ਜਿਹੜਾ ਹੈਗਾ ਹੈ ਕੰਧ ਢਾਈ ਗਈ ਹੈ ਉਹਦੇ ਮਾਮਲੇ ਦੇ ਸੰਬੰਧੀ। ਜਦੋਂ ਇਹਨਾਂ ਨੂੰ 11:30 ਬੁਲਾਇਆ ਗਿਆ, ਚਲੋ ਮਾਰਨਿੰਗ ਹੀ ਆਈ ਸੀਗੀ ਦੋਵੇਂ ਪਾਰਟੀਆਂ। ਉਸ ਤੋਂ ਬਾਅਦ ਸਤਿੰਦਰ ਸਿੰਘ ਕਾਹਲੋਂ ਉਹਨਾਂ ਨੂੰ ਕੋਰਟ 'ਚ ਕੋਈ ਕੰਮ ਪੈ ਗਿਆ, ਉਹ ਕੋਰਟ 'ਚ ਚਲੇ ਗਏ। ਸ਼ਾਮ ਨੂੰ ਇਹਨਾਂ ਨੇ ਦੁਬਾਰਾ ਟਾਈਮ ਰੱਖਿਆ 3:30 ਵਜੇ ਦਾ। ਜਦੋਂ ਸ਼ਾਮ ਨੂੰ ਆਏ ਹੈ, ਜਦੋਂ ਇਹਨਾਂ ਨੂੰ ਰਿਕਾਰਡ ਪੁੱਛਿਆ ਗਿਆ, ਕੋਈ ਰਿਕਾਰਡ ਨਾ ਹੋਣ ਕਰਕੇ ਇਹ ਉੱਚੀ ਉੱਚੀ ਬਹਿਸਣ ਲੱਗ ਪਏ। ਫਿਰ ਇਹਨਾਂ ਨੇ ਕਿਤੇ ਨਾ ਕਿਤੇ ਸਹਿਮਤੀ ਜਤਾਈ ਕਿ ਆਪਾਂ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਾ ਲੈਂਦੇ ਹਾਂ, ਜਿਹਦੇ 'ਚ ਕੰਪਲੇਨੈਂਟ ਵੀ ਸਹਿਮਤ ਸੀ। ਪਰ ਫਿਰ ਲੇਟਰ ਔਨ ਕੀ ਹੋਇਆ, ਇੱਕਦਮ ਹੀ ਇਹਨਾਂ ਦੇ ਕੋਈ ਗੱਲ ਟਰੈਵਲ ਹੋਈ ਕਿ ਨਹੀਂ, ਨਿਸ਼ਾਨਦੇਹੀ ਨਹੀਂ ਕਰਾਣੀ, ਕੁਝ ਵੀ ਹੈ, ਆਪਾਂ ਕੋਰਟ 'ਚ ਕੇਸ ਕਰਾਂਗੇ, ਕੁਝ ਵੀ ਕਰ ਸਕਦੇ ਕੋਰਟ 'ਚ ਵੀ, ਐਵਰੀਥਿੰਗ ਔਨ ਰਿਕਾਰਡ ਕਰ ਸਕਦੇ, ਪਰ ਇਹਨਾਂ ਕਿਸੇ ਦੀ ਕੰਧ ਨਹੀਂ ਇਹ ਢਾਹ ਸਕਦੇ। ਜਿਸ ਸੰਬੰਧੀ ਇਹਨਾਂ ਨੇ ਰੋਲਾ ਰੱਪਾ ਪਾਉਣਾ ਸ਼ੁਰੂ ਕਰਤਾ ਵਾ। ਕੇਸ ਨੂੰ, ਇਸ਼ੂ ਨੂੰ ਗੁੰਮਰਾਹ ਕਰਦੇ ਹੋਏ ਜਿਹੜਾ ਇਹ ਜਦੋਂ ਇੱਥੇ ਉਹਨਾਂ ਤੇ ਹੀ ਹਾਵੀ ਹੋ ਗਏ ਮੁਦਈਆਂ ਦੇ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਇੱਕ ਪ੍ਰੀਵੈਂਟਿਵ ਐਕਸ਼ਨ ਜਿੱਦਾਂ ਕੱਲ 7:50 ਦੀ ਸੀ, ਅੱਜ ਆਪਾਂ ਦੁਬਾਰਾ ਕਰਨੀ ਸੀ ਤੇ ਇਹ ਜਿਹੜੇ ਗੇਟ ਵੱਲ ਨੂੰ ਚਲੇ ਗਏ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਵੀਡੀਓ ਸਿਰਫ 27 ਸਕਿੰਟ ਦੀ ਹੋਏਗੀ, ਕੁਝ 30 ਤੋਂ ਵੀ ਘੱਟ। ਉਹਦੇ 'ਚ ਸਿਰਫ ਸੰਤਰੀ ਇਹ ਕਹਿ ਰਿਹਾ ਕਿ SHO ਸਾਹਿਬ ਨੇ ਮਨਾ ਕੀਤਾ, ਮੈਂ ਉਹਨਾਂ ਨੂੰ ਪੁੱਛ ਕੇ ਹੀ ਤੁਹਾਨੂੰ ਬਾਹਰ ਜਾਣ ਦਊਂਗਾ, ਕਿਉਂਕਿ ਸੰਤਰੀ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਅਲਰਟ ਰਹੇ ਐਂਡ ਉਸ ਸਾਨੂੰ ਕੋਈ ਵੀ ਜਿਹੜਾ ਹੈਗਾ ਹੈ, ਕੋਈ ਵੀ ਅੰਦਰ ਜਿਹੜਾ ਵੀ ਬੰਦਾ ਆਇਆ ਹੈ, ਠੀਕ ਹੈ, ਉਹਨੂੰ ਵੈਸੇ ਤਾਂ ਫਰੀਡਮ ਹੁੰਦੀ ਆਉਣ ਜਾਣ ਦੀ ਕਿਤੇ ਵੀ, ਬਟ ਇਨ ਕੇਸ ਕੋਈ ਇਹਨਾਂ ਦਾ ਅਕਿਊਜ਼ਡ ਪਾਰਟੀ ਐਂਡ ਇੱਥੇ ਵਿਕਟਿਮ ਪਾਰਟੀ ਜਦੋਂ ਬੈਠੀ ਹੈ ਔਰ ਅੰਦਰ ਇੰਨਾ ਰੋਲਾ ਰੱਪਾ ਚੱਲ ਰਿਹਾ ਹੈ ਤੇ ਕੋਈ ਚੀਜ਼ ਇਹ ਕਰਕੇ ਨਾ ਭੱਜੇ ਹੋਣ ਜਾਂ ਕੋਈ ਵੀ ਗੱਲਬਾਤ ਨਹੀਂ, ਤੇ ਸਿਰਫ ਇੱਕ ਪੁੱਛਣ 'ਚ ਕੋਈ ਕਿਸੇ ਨੂੰ ਡਿਟੇਨਮੈਂਟ ਨਹੀਂ ਕਿਹਾ ਜਾ ਸਕਦਾ। ਜਿਨ੍ਹਾਂ ਨੇ ਕੀ ਕੀਤਾ ਕਿ ਉੱਥੇ ਸੰਤਰੀ ਨਾਲ ਵੀ ਬਹਿਸ ਸ਼ੁਰੂ ਕਰਤੀ, ਉਹਨਾਂ ਦੀ ਵੀਡੀਓ ਬਣਾਉਣ ਲੱਗ ਪਏ ਐਂਡ ਉਸ ਤੋਂ ਬਾਅਦ ਉੱਥੋਂ ਚਲੇ ਗਏ। ਇਸ ਤੋਂ ਬਾਅਦ ਫਿਰ ਇਹ ਜਿਹੜੇ ਹੈਗੇ ਆ ਮੌਕੇ ਤੇ ਇਕੱਠੇ ਹੋਏ ਆ ਉੱਥੇ, ਉੱਥੇ ਵੀ ਇਹਨਾਂ ਨੇ ਬਹਿਸਬਾਜ਼ੀ ਕੀਤੀ ਹੈ। ਆਪਾਂ ਫਿਰ ਇੱਕ ਕਲੰਦਰਾ ਜਿਹੜਾ ਹੈ ਅੱਜ ਇਹਨਾਂ ਦੇ ਖਿਲਾਫ ਜਿਹੜਾ ਹੈ ਤਿਆਰ ਕੀਤਾ ਹੈ। ਦੂਸਰੀ ਚੀਜ਼ ਜਿਹੜੀ ਇਹਨਾਂ ਦੀ ਪਹਿਲਾਂ ਸਹਿਮਤੀ ਜਤਾਈ ਜਾ ਰਹੀ ਸੀਗੀ ਪਾਰਟੀ ਦੇ ਨਾਲ ਕਿ ਆਪਾਂ ਜਿਹੜਾ ਹੈ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਵਾ ਲੈਂਦੇ ਹਾਂ, ਹੁਣ ਉਹ ਸਹਿਮਤੀ ਨਹੀਂ ਹੈਗੀ। ਇਸ ਕਰਕੇ ਜਿਹੜਾ ਹੈ ਆਪਾਂ ਜਿਹੜਾ ਇਹਨਾਂ ਨੇ ਕੰਧ ਢਾਈ ਹੈ, ਉਸ ਸੰਬੰਧੀ ਜਿਹੜਾ ਆਪਾਂ ਅੱਗੇ ਪ੍ਰੋਸੀਡਿੰਗਸ ਵੀ ਜਿਹੜੀ ਹੈ ਇਨੀਸ਼ੀਏਟ ਕਰਤੀ ਹੋਈ ਹੈ। ਤਾਂ ਉਹ ਚੀਜ਼ ਹੈਗੀ, ਉਹ ਤੁਹਾਨੂੰ ਆਈਓ ਦੱਸ ਦੇਣਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਮੌਕੇ ਤੇ ਉਸ ਟਾਈਮ ਤੇ ਆਹ ਚੀਜ਼ਾਂ ਕੀਤੀਆਂ ਉਹਨਾਂ ਦੇ ਸਾਹਮਣੇ, ਉਹਨਾਂ ਨੇ ਉਸ ਅਕੋਰਡਿੰਗ ਜਿਹੜਾ ਹੈ ਉਹਨਾਂ ਦੇ ਖਿਲਾਫ ਜਿਹੜਾ ਕਲੰਦਰਾ ਦਰਜ।
ਹੁਣ ਇੱਕ ਪਾਸੇ ਬਟਾਲਾ ਦੇ ਵਕੀਲ ਤੇ ਦੂਜੇ ਪਾਸੇ ਲੇਡੀ SHO. ਸਵਾਲ ਹੈ ਕਿ ਕੌਣ ਸੱਚਾ, ਕੌਣ ਝੂਠਾ ਤੇ ਆਖਰ ਪੂਰਾ ਮਸਲਾ ਕੀ ਆ? ਲਾਜ਼ਮੀ ਤੌਰ ਤੇ ਹੁਣ ਜਾਂਚ ਦਾ ਵਿਸ਼ਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।